ਖੰਨਾ ਵਿੱਚ ਚਾਈਨਾ ਡੋਰ ਨੇ ਨੌਜਵਾਨ ਕੀਤਾ ਜ਼ਖਮੀ, ਰਸਤੇ ਵਿੱਚ ਜਾਂਦਿਆਂ ਡੋਰ ਨਾਲ ਹੋਇਆ ਜ਼ਖਮੀ, ਹਸਪਤਾਲ ਦਾਖਲ।
ਦੇਖੋ ਜੀ ਗੱਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੈਲਾਸ਼ ਰਾਣੀ ਜੀ।
ਅੱਛਾ, ਅਹ, ਕਲਾਸ 'ਚ ਕੀ ਹੋਇਆ ਬੇਟੇ ਨਾਲ ਤੁਹਾਡੇ ਨਾਲ?
ਬੇਟੇ ਨੂੰ ਜੀ ਰਸਤਾ ਘਰ ਸੀਗਾ ਜੀ, ਬੇਟਾ ਕੰਮ ਤੋਂ ਵਾਪਿਸ ਆ ਰਿਹਾ ਸੀਗਾ ਜੀ, ਅਤੇ ਸਾਨੂੰ ਤਾਂ ਜੀ ਫੋਨ ਆਇਆ ਵੀ ਇੱਦਾਂ ਦਾ ਕਰਕੇ ਮੈਨੂੰ ਸਿਵਲ 'ਚ ਮੈਂ ਹੈਗਾ ਪਹੁੰਚੋ ਉੱਥੇ। ਤਾਂ ਅਸੀਂ ਉੱਥੇ ਪਹੁੰਚੇ ਜਾ ਕੇ, ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਕਿ ਪਤੰਗ ਦੀ ਡੋਰ ਨਾਲ ਹੀ ਮਤਲਬ ਇਹਨੂੰ ਇੱਦਾਂ ਕੱਟ ਲੱਗੇ ਬਈ। ਫਿਰ ਵੀ ਪਤਾ ਨਹੀਂ ਜੀ, ਇੱਕ ਅਣਜਾਣ ਬੰਦਾ ਸੀਗਾ ਜਿਹੜਾ ਰਤਨਹੜੀ ਦਾ ਸੀਗਾ, ਉਹ ਬੇਟੇ ਨੂੰ ਲੈ ਕੇ ਪਹੁੰਚਿਆ ਹੋਸਪਿਟਲ, ਅਤੇ ਜਦ ਅਸੀਂ ਉੱਥੇ ਪਹੁੰਚੇ ਉਹ ਬੰਦਾ ਸਾਨੂੰ ਮਿਲ ਕੇ ਨਾਲ ਨਾਲ ਚਲਾ ਗਿਆ ਜੀ। ਸਾਨੂੰ ਡਾਕਟਰਾਂ ਨੇ ਜਦ ਹੀ ਉਹਨਾਂ ਨੇ ਰੈਫਰ ਕੀਤਾ ਜੀ, ਇਹਨੂੰ ਲੈ ਜਾਓ ਵੀ ਬਚਾਅ ਹੋ ਗਿਆ, ਵੀ ਬਾਂਹ 'ਤੇ ਜ਼ਿਆਦਾ ਲੱਗੀ ਹੈ, ਗਲੇ ਤੋਂ ਬਚਾਅ ਹੋ ਗਿਆ ਜੀ। ਕੱਪੜੇ ਕੁਪੜੇ ਤਾਂ ਸਾਰੇ ਜੀ ਫਟ ਗਏ। ਕੋਟ ਪਾਇਆ ਹੋਇਆ ਸੀਗਾ, ਸਵੈਨ ਸ਼ਰਟ ਸੀਗੀ ਨੀਚੇ, ਬਨੈਣ ਸੀਗੀ ਜੀ, ਬਿਲਕੁਲ ਅੰਦਰ ਤੱਕ ਚੀਰਦੀ ਚਲੀ ਗਈ ਜੀ ਡੋਰ। ਤਾਂ ਅਸੀਂ ਇਹੀ ਚਾਹੁੰਦੇ ਹੈਗੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ 'ਤੇ ਪਾਬੰਦ ਲਗਾਇਆ ਜਾਵੇ ਅਤੇ ਇਹ ਹਾਦਸਾ ਕਿਸੇ ਨਾਲ ਵੀ ਨਾ ਵਾਪਰੇ ਜੋ ਸਾਡੇ ਨਾਲ ਵਾਪਰਿਆ।
ਜੀ, ਕੀ ਨਾਮ ਹੈ ਤੁਹਾਡਾ?
ਰਵੀ ਕਾਂਤ।
ਕਿੱਥੋਂ ਦੇ ਰਹਿਣ ਵਾਲੇ ਹੋ?
ਲਲੇੜੀ ਰੋਡ 'ਤੇ।
ਅੱਛਾ, ਕੀ ਹਾਦਸਾ ਵਾਪਰਿਆ ਜੀ?
ਮੈਂ ਕੰਮ ਤੋਂ ਆ ਰਿਹਾ ਸੀਗਾ, ਮਾਰਕਫੈੱਡ ਦੇ ਕੋਲ ਜਿਹੜਾ ਨਵਾਂ ਪੁਲ ਬਣਿਆ, ਉਹਦੇ ਉੱਪਰ ਡੋਰ ਕਿਤੇ ਵਿਛੀ ਹੋਣੀ ਆ ਅਤੇ ਮੈਂ ਨਿਕਲ ਰਿਹਾ ਸੀਗਾ, ਉਹ ਇੱਕੋ ਲਖਤ ਡੋਰ ਗਲੇ ਦੇ ਵਿੱਚ ਨੂੰ ਆ ਗਈ।
ਕਿੰਨਾ ਕੁ ਤੁਹਾਡੇ ਅ, ਕੱਟ ਲੱਗਿਆ ਜੀ?
ਬਾਂਹ ਦੇ ਉੱਪਰ ਲੱਗਿਆ ਹੋਇਆ ਕੱਟ ਥੋੜ੍ਹਾ ਜਿਹਾ, ਇੱਧਰ ਲੱਗਿਆ ਹੋਇਆ, ਗਲੇ ਤੋਂ ਬਚਾਅ ਰਹਿ ਗਿਆ ਥੋੜ੍ਹਾ ਜਿਹਾ।
ਲੱਗਦਾ ਕਿ ਵੱਡਾ ਅ, ਜਾਨੀ ਜਿਹੜਾ ਹੈਗਾ ਬਚਾਅ ਹੋ ਗਿਆ।
ਉਹ ਤਾਂ ਹੈ ਹੀ ਹੈ ਜੀ, ਲੱਗਦਾ ਬਚਾਅ ਹੋ ਗਿਆ, ਨਹੀਂ ਤਾਂ ਗਰਦਨ ਤੱਕ ਤਾਂ ਪਹੁੰਚ।